ਬਣਾਉਣ ਲੱਗਿਆ ਤੇ ਪਾਸਿਓਂ ਕੋਈ ਡੁੱਲਣ ਦਾ ਖਤਰਾ ਨਹੀਂ, ਕੋਈ ਕੁਛ ਨਹੀਂ। ਲਓ ਜੀ, ਪਰਾਲੀ ਖਿਲਾਰਨ ਵਾਲਾ ਨਵਾਂ ਜੁਗਾੜ ਬਣਾ ਦਿੱਤਾ।
ਪਰ ਆਪਾਂ ਐ ਐ ਐ
ਇੱਧਰ ਵੇਖੋ ਇਹ ਨਹੀਂ, ਇਹ ਗੱਠਾਂ ਵਾਲਿਆਂ ਨੂੰ ਫਾਇਦਾ ਹੁੰਦਾ ਨਾ ਇਹਦਾ।
ਨਹੀਂ, ਇਹਦੇ ਨਾਲ
ਪਰਾਲੀ ਜਿਵੇਂ ਗਿੱਲੀ ਆ ਨਾ, ਉਹਨੂੰ ਖਿਲਾਰਨ ਵਾਸਤੇ ਐਂ ਚੱਲਦਾ। ਤੇ ਵੇਲੋ ਇਹ ਆਪਣੇ ਉੱਪਲ ਸਾਹਿਬ ਚਲਾ ਕੇ ਵੀ ਵਿਖਾ ਰਹੇ ਨੇ ਤੇ ਹੱਥ ਵੀ ਇਹਦੇ ਨੇ ਵਢਾਇਆ ਇਹਨਾਂ ਨੇ ਜਦੋਂ ਬਣਾਉਣ ਲੱਗਿਆ। ਤੇ ਆਹ ਵੇਖ ਲਓ, ਇਸ ਤਰ੍ਹਾਂ ਚੱਲਦਾ। ਬਹੁਤ ਜ਼ਿਆਦਾ ਮਿਹਨਤ ਤੁਹਾਡੇ ਲਈ ਕਰ ਰਹੇ ਆ। ਤੁਸੀਂ ਕਮੈਂਟ ਤੇ ਲਾਈਕ ਤੇ ਸ਼ੇਅਰ ਕਰ ਦੇਣਾ, ਤੇ ਬਾਕੀ ਜਿੰਨੇ ਵੀ ਕਿਸੇ ਨੇ ਫਰਾਉਣਾ ਹੋਵੇ ਤੇ ਉੱਪਲ ਸਾਹਿਬ ਦਾ ਨੰਬਰ ਉੱਤੇ ਸ਼ੇਅਰ ਕਰ ਦਿਆਂਗੇ ਸਕਰੀਨ ਤੇ। ਬੱਸ ਕਰੋ, ਕਿਤੇ ਥੱਕ ਹੀ ਨਾ ਜਾਇਓ ਜੇ ਬਾਂਹ ਦੀ ਮਾਲਿਸ਼ ਕਰਨੀ ਪਵੇ। ਤੇ ਇਹਦਾ ਇਹਦਾ ਜਿਹੜਾ ਬੈਰਿੰਗ ਵਾਲਾ ਸਿਸਟਮ ਨਹੀਂ ਇਹਦਾ, ਆਹ ਬਣਾਇਆ ਸਿਸਟਮ ਇਹਦੇ ਵਿੱਚ ਲੱਕੜ ਦੇ ਸਿਸਟਮ ਦੇ। ਇਹ ਪਾ ਕੇ ਫੇਰੇ ਵੀ ਆ ਨਾ ਦੋ ਕਿੱਲੇ?
ਹਾਂ, ਦੋ ਕਿੱਲੇ ਫੇਰੇ ਪਾ।
ਦੋ ਕਿੱਲੇ ਫੇਰੇ ਸਹੀ ਫੇਰਦਾ ਇਹਦੇ ਨਾਲ। ਆ ਫੱਟੀ ਵਿੱਚ ਪਾ ਕੇ ਲਿੰਕਾਂ ਦੇ ਵਿੱਚ ਇਹਨੂੰ ਪਾ ਕੇ ਬਹੁਤ ਵਧੀਆ ਚੱਲਿਆ ਇਹਦੇ ਨਾਲ।
ਚੱਲਦਾ ਪਿਆ। ਚੱਲਦਾ ਪਿਆ ਇਹਦੇ ਵਿੱਚ।
ਆ ਲਓ ਜੀ, ਟਰਾਲਾ ਤਿਆਰ ਕਰਤਾ ਕਿਰਾਏ ਤੇ, ਜਿੰਨੇ ਵੀ ਝੋਨੇ ਦੇ ਗੇੜੇ ਲਵਾਉਣੇ ਹੋਣ। ਇਹਦੇ 'ਚ ਕਿੰਨੇ ਕਿੱਲਿਆਂ ਦਾ ਪੈ ਜਾਂਦਾ? ਇਹਦੇ 'ਚ ਚਾਰਾਂ ਦਾ ਵੀ ਪੈ ਜਾਂਦਾ, ਤਿੰਨਾਂ ਦਾ ਵੀ ਪੈ ਜਾਂਦਾ, ਤੇ ਜੇ ਸਾਡੇ ਬੇਲੀ ਕੋਈ ਫਸਲ ਸੰਭਾਲੀ ਹੋਵੇ ਤੇ ਇਹਦੇ 'ਚ ਨੌਆਂ ਕਿੱਲਿਆਂ ਦਾ ਵੀ ਪੈ ਜਾਏਗਾ। ਲਓ ਜੀ, ਟਰਾਲਾ ਤਿਆਰ ਕਰਤਾ। ਜਿਹੜੇ ਵੀਰ ਭਰਾ ਨੇ ਕਿਰਾਏ ਦੇ ਉੱਤਰ ਦਾਣੇ ਸਟਾਉਣੇ ਹੋਣ, ਉਹ ਸੰਪਰਕ ਕਰ ਸਕਦਾ। ਆਹ ਨੰਬਰ ਆਪਣਾ ਹੀ ਆ ਆ ਜਿਹੜਾ ਚੁਰਾਨਵੇਂ ਵਾਲਾ ਆ, ਚੁਰਾਨਵੇਂ ਇਹ ਨਹੀਂ ਮਿਲਦਾ, ਬੰਦ ਆ। ਬਾਕੀ ਸਕਰੀਨ ਤੇ ਕਰ ਦਾਂਗੇ ਆਪਾਂ ਸ਼ੋ। ਲਓ ਜੀ, ਨਵਾਂ ਨੁੱਕ ਟਰਾਲਾ ਤੇ ਆਹ ਨੰਬਰ ਆ ਭਾਊ ਦਾ ਵੇ ਬਿਆਸੀ ਵਾਲਾ, ਬਿਆਸੀ ਅੱਠ ਸੌ ਉਨਤਾਲੀ ਜ਼ੀਰੋ ਛਿਆਲੀ ਅਠਾਰਾਂ। ਦਾਣੇ ਤਾਂ ਬਹੁਤ ਪੈ ਜਾਣਗੇ ਯਾਰ ਇਹਦੇ ਚ ਨਾ। ਨਹੀਂ, ਵਾਧੂ ਦਾਣੇ ਪੈ ਜਾਣਗੇ। ਬਾਕੀ ਡੁੱਲਣ ਦਾ ਖਤਰਾ ਹੁੰਦਾ ਹੈ ਤੇ ਬਹੁਤ ਵਧੀਆ ਲਾ ਛੱਡੀ ਹੈ ਦਰੀ, ਕਿਸੇ ਪਾਸਿਓਂ ਕੋਈ ਡੁੱਲਣ ਦਾ ਖਤਰਾ ਨਹੀਂ, ਕੋਈ ਕੁਛ ਨਹੀਂ। ਹਾਂ, ਤੇ ਆ ਮਗਰ ਵੀ ਹੈਗੀ ਨਾ ਤਰਪਾਲ, ਮਗਰੋਂ ਬੰਦ ਹੁੰਦਾ ਨਾ, ਮਗਰੋਂ ਬੰਦ ਕਰਕੇ ਖੁੱਲਾ ਟਰਾਲਾ। ਤੇ ਇਹ ਸੰਪਰਕ ਕਰੋ ਵੀਰ ਨੂੰ ਜਿੰਨੇ ਵੀ ਆਪਣੇ ਕਿਰਾਏ ਤੇ ਸਟਾਉਣੇ ਹੋਣ ਗੇੜੇ। ਲਓ ਜੀ, ਇਹ ਟਰੈਕਟਰ ਟਰਾਲਾ ਤਿਆਰ ਕਰਤਾ ਗੇੜਿਆਂ ਲਈ, ਝੋਨੇ ਦੇ ਗੇੜੇ ਲਾਏਗਾ ਇਹ ਆਪਣਾ ਸੱਜਣ, ਤੇ ਗੇੜਾ ਭਰ ਕੇ ਜਿੱਥੇ ਵੀ ਲਿਜਾਣਾ ਹੈ ਉੱਥੇ ਲੈ ਜਾਏਗਾ ਇਹ। ਸ਼ਰਤ ਇਹ ਆ ਵੀ ਨਾਲ ਤਾਂ ਸ਼ਰਤ ਇਹ ਆ ਵੀ ਇਹਦੇ ਨਾਲ ਨਾ ਤਾਂ ਕੋਈ ਜਵਾਕ ਬਹਾਉਣਾ ਹੈ ਤੇ ਨਾ ਹੀ ਕੋਈ ਬਜ਼ੁਰਗ ਬੁੱਢਾ ਬਹਾਉਣਾ ਹੈ, ਕਿਉਂਕਿ ਜਦੋਂ ਭਰ ਗਿਆ ਟਰਾਲਾ, ਜਿਵੇਂ ਜਿਵੇਂ ਇਹਦੇ ਵੱਲ ਦੁਨੀਆ ਨੇ ਵੇਖਣਾ, ਉਵੇਂ ਉਵੇਂ ਇਹਨੇ ਰੇਸ ਤੇ ਮੁੱਕੀ ਮਾਰੀ ਜਾਣੀ ਹੈ। ਤੇ ਇਹ ਜਿੱਥੇ ਤੁਹਾਡਾ ਟਰੈਕਟਰ ਦੋ ਘੰਟਿਆਂ 'ਚ ਅੱਪੜਦਾ, ਉੱਥੇ ਇਹਨੇ ਵੀਹਾਂ ਤੀਹਾਂ ਮਿੰਟਾਂ ਦੇ ਵਿੱਚ ਲਾ ਦੇਗਾ, ਪਰ ਟਰਾਲੇ ਦੇ ਪਿੱਛੇ ਤੁਹਾਨੂੰ ਤਿੰਨ ਚਾਰ ਜੀਆਂ ਨੂੰ ਆਉਣਾ ਪਏਗਾ ਵੀ। ਬਾਕੀ ਗੇੜੇ ਜਿੱਥੋਂ ਦੇ ਕਹੇਗਾ ਉੱਥੇ ਦੇ ਲਾ ਦੇਗਾ। ਤਿਆਰ ਕਰਤਾ ਆਪਾਂ ਪੂਰਾ ਟਰਾਲਾ।
ਆ ਪੱਲੀਆਂ ਕਈ ਲਾਉਂਦੇ ਨੇ, ਪਰ ਆਪਾਂ ਜਿਹੜਾ ਲਾਇਆ ਤਰਪੈਲ, ਕਿਹੜੀ ਤਰਪੈਲ ਆ ਇਹ? ਪਲਾਸਟਿਕ ਦੀ ਤਰਪੈਲ ਵੱਜਦੀ ਆ। ਹਾਂਜੀ, ਟਰਾਲਿਆਂ ਦੇ ਭੁੰਗ ਵਾਲੀ ਜਿਹੜੀ ਤਰਪੈਲ ਆ, ਇਹ ਆਪਾਂ ਟਰਾਲੇ ਦੇ ਘੇਰੇ ਘੇਰੇ ਲਾਤੀ ਆ ਬਾਬਾ ਜੀ, ਕਿਤੇ ਮੋਰੀ ਮੁੱਕਾ ਕੁਛ ਨਹੀਂਗਾ। ਹਾਂਜੀ, ਤੇ ਵੇਖਣ ਦੀ ਲੋੜ ਨਹੀਂ ਕਿ ਤੁਹਾਨੂੰ ਕਿਸੇ ਨੂੰ ਵੀ ਪਿੱਛੇ, ਜਦੋਂ ਭਰ ਗਿਆ ਬਾਹਰ ਇਹਨੇ ਕੱਢ ਦੇਣਾ। ਯਾਨੀ ਕਿ ਹੁਣ ਮੌਸਮ ਐਵੇਂ ਦਾ ਵੀ ਕਿਤੇ ਬਰਸਾਤ ਦੇ ਵਿੱਚ ਜਾਂ ਕੋਈ ਪੈਲੀ ਗਿੱਲੀ ਆ ਜਾਂ ਕੁਛ ਵੀ ਆ, ਜਿੱਥੇ ਮਾੜਾ ਜਿਹਾ ਟਰੈਕਟਰ ਦਬਣ ਲੱਗੇ ਉੱਥੇ ਤੁਸੀਂ ਇਹਦੇ ਵੱਲ ਵੇਖਣ ਲੱਗ ਪੈਣਾ, ਇਹਨੇ ਆਪੇ ਹੀ ਬਾਹਰ ਕੱਢ ਦੇਣਾ ਟਰੈਕਟਰ। ਟਰੈਕਟਰ ਪਾਉਣ ਦੀ ਲੋੜ ਨਹੀਂ ਗੀ, ਕਿਉਂਕਿ ਇਹ ਟਰਾਲਿਆਂ ਦਾ ਕੰਮ ਹੀ ਜਿਹੜਾ ਕਰਦਾ ਰਿਹਾ ਸਿੰਘ। ਤੇ ਨੰਬਰ ਨੰਬਰ ਤਾਂ ਨਹੀਂ ਲਿਖਿਆ ਪਿੱਛੇ ਟਰਾਲੇ ਦੇ? ਆਹ ਨੰਬਰ ਕਿਹਦਾ ਨੰਬਰ ਤੁਹਾਡਾ ਜਿਹੜਾ ਨੰਬਰ, ਕੋਈ ਗੱਲ ਨਹੀਂ, ਸਕਰੀਨ ਤੇ ਮੈਂਸ਼ਨ ਕਰ ਦਾਂਗੇ ਆਪਾਂ। ਤੇ ਇਹ ਸੱਜਣ ਤੋਂ ਜ਼ਰੂਰ ਆਪਣੇ ਤੋਂ ਗੇੜੇ ਲਵਾਓ ਤੁਸੀਂ, ਬਾਕੀ ਬੋਲ ਕੇ ਨੰਬਰ ਦੱਸ ਦੇਗਾ ਜੀ। ਹਾਂਜੀ, ਨੰਬਰ ਕਿੰਨਾ ਜੀ?
ਉਨਾਨਵੇਂ ਛੇ ਛਿਆਸੀ ਛਿਆਲੀ ਸੱਤ ਸੌ ਅੱਸੀ, ਉਨਾਨਵੇਂ ਛੇ ਸੌ ਛਿਆਸੀ ਛਿਆਲੀ ਸੱਤ ਸੌ ਅੱਸੀ।
ਸੱਤ ਸੌ ਅੱਸੀ। ਇਹ ਨੰਬਰ ਤੇ ਤੁਸੀਂ ਸੰਪਰਕ ਕਰ ਲੈਣਾ ਜੀ। ਤੇ ਝੋਨਾ ਹੋਵੇ, ਬਾਸਪਤੀ ਹੋਵੇ, ਜਿਹੜੀ ਮਰਜ਼ੀ ਫਸਲ ਹੋਵੇ, ਇਹ ਟਰਾਲੇ ਦੇ ਵਿੱਚ ਤੁਸੀਂ ਪਵਾ ਦੇਣੀ ਹੈ ਤੇ ਜਿੱਥੇ ਤੁਸੀਂ ਕਹੋਗੇ ਉੱਥੇ ਇਹਨੇ ਛੱਡ ਆਉਣਾ। ਆਹ ਸਿੰਗ ਦਿਖਾਇਆ ਸੀ, ਆਹ ਵੱਛੇ ਜਾਨਵਰਾਂ ਦੇ ਸਿੰਗ ਦਿਖਾਏ ਸੀ ਤੇ ਵਧੀਆ ਬਚ ਗਿਆ ਨਾ। ਇਹ ਹੁਣ ਬਣ ਗਈਆਂ ਅਮਰੀਕਣਾ। ਅੱਗੇ ਮਜ਼ਾਕ ਤੁਸੀਂ ਕਰਦੇ ਹੋ ਨਾ ਵੀ ਸਿੰਗਾਂ ਵਾਲੀਆਂ ਗਾਵਾਂ ਐ ਉਹ ਆ, ਰੇਂਜਲ ਆ ਤੇ ਉਹ ਆ, ਇਹਨਾਂ ਦੇ ਅਸੀਂ ਸਿੰਗ ਮੁੱਢੋਂ ਹੀ ਕਢਾ ਛੱਡੇ। ਨਾ ਸਿੰਗ ਹੋਣ, ਕਿੱਧਰ ਨੂੰ ਤੁਰ ਪਈਆਂ ਜੇ ਤੁਸੀਂ? ਨਾ ਸਿੰਗ ਹੋਣ ਤੇ ਨਾ ਕੋਈ ਮਜ਼ਾਕ ਕਰਿਆ, ਸਾਰੇ ਦਗਾ ਤੇ ਆ। ਹੁਣ ਤੁਸੀਂ ਵੇਖਿਓ, ਤੁਸੀਂ ਕੱਢਿਓ ਸਿੰਗ, ਕੋਈ ਵਿੰਗਾ, ਕੋਈ ਤੜਿੰਗਾ, ਕੋਈ ਐ ਨੂੰ ਜਾਂਦਾ, ਕੋਈ ਐ ਨੂੰ ਜਾਂਦਾ। ਰੱਜ ਲਓ, ਰੱਜ ਲਓ ਖਾ ਕੇ ਪੱਠੇ। ਤੇ ਇਹ ਸੱਜਣ ਤੋਂ ਜ਼ਰੂਰ ਆਪਣੇ ਤੋਂ ਗੇੜੇ ਲਵਾਓ ਤੁਸੀਂ, ਬਾਕੀ ਬੋਲ ਕੇ ਨੰਬਰ ਦੱਸ ਦੇਗਾ ਜੀ। ਹਾਂਜੀ, ਨੰਬਰ ਕਿੰਨਾ ਜੀ?
ਉਨਾਨਵੇਂ ਛੇ ਛਿਆਸੀ ਛਿਆਲੀ ਸੱਤ ਸੌ ਅੱਸੀ, ਉਨਾਨਵੇਂ ਛੇ ਸੌ ਛਿਆਸੀ ਛਿਆਲੀ ਸੱਤ ਸੌ ਅੱਸੀ।
ਸੱਤ ਸੌ ਅੱਸੀ। ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਨੂੰ ਆ ਗਿਆ ਜੀ ਪਹਿਲਾ ਕੰਮ ਤੇ ਸ਼ੁਰੂ ਕਰ ਦੇਣ ਲੱਗੇ ਆ। ਤੇ ਅੱਜ ਫਿਰ ਤੁਹਾਨੂੰ ਦਿਖਾਇਆ ਜਾਏਗਾ ਯਾਨੀ ਕਿ ਜੌਹਰ ਚਾਰ ਸੌ ਪਚਾਸੀ। ਤੇ ਅੱਗੇ ਆਪਾਂ ਰੱਖਦੇ ਆ ਦੋ ਗੱਟੇ ਭਰ ਕੇ ਮਿੱਟੀ ਇਹਨਾਂ 'ਚ ਕਿ ਬੱਜਰੀ? ਮਿੱਟੀ ਆ। ਇਹ ਵੇਹਣੇ ਕਿੰਨਾ ਕੁ ਚਕੀਂਦਾ ਇਹਦੇ ਨਾਲ। ਜੇ ਹੋਰ ਵੇਟ ਦੀ ਜ਼ਰੂਰਤ ਪਈ, ਇੱਕ ਗੋਲ ਚੱਕਰ ਜੇ ਆਏ ਉਹ ਉਹ ਵੀ ਇੱਕ ਇੱਧਰਲੇ ਪਾਸੇ ਰਖੀਂਦਾ, ਇੱਕ ਇੱਧਰਲੇ ਪਾਸੇ, ਚਾਲੀ ਚਾਲੀ ਕਿੱਲੋ ਵਾਲੇ, ਫੇਰ ਉਹ ਪਾ ਦਿਆਂਗੇ।